ਹੈਲੋ।
ਆ ਜਾ ਭੈਣ ਕਰਤਾਰੋ।
ਨੀ ਘਰੇ ਆਂ ਭੈਣੇ?
ਹਾਂ ਭੈਣੇ, ਘਰੇ ਹੀ ਆ।
ਨੀ ਕੀ ਹਾਲ ਚਾਲ ਹੈ ਭੈਣੇ? ਤੂੰ ਤਾਂ ਬੜੀ ਕਮਲੀ ਜੀ ਹੋਈ ਬੈਠੀ ਹੈਗੀ।
ਕੀ ਦੱਸਾਂ ਭੈਣੇ, ਜਿੱਦਣ ਦਾ ਮੁੰਡਾ ਵਿਆਹਿਆ ਆ, ਬਹੂ ਤਾਂ ਸਾਡੇ ਵੱਸ 'ਚ ਨਹੀਂ।
ਕੀ ਹੋ ਗਿਆ? ਅੱਛਾ। ਅੱਛਾ।
ਉਹਨੇ ਤਾਂ ਮੁੰਡੇ ਨੂੰ ਵੀ ਵੱਸ 'ਚ ਕਰ ਲਿਆ।
ਅੱਛਾ।
ਕਹਿਣਾ ਹੀ ਨਹੀਂ ਮੰਨਦੀ।
ਅੱਛਾ।
ਹਾਂ, ਤੂੰ ਦੱਸ ਮੈਂ ਕੀ ਕਰਾਂ?
ਤੂੰ ਕਰਨਾ ਕੀ ਹੈ, ਇੱਕ ਬਾਬਾ ਸੁਣੀਂਦਾ ਹੈਗਾ।
ਅੱਛਾ।
ਤੇ ਆਪਾਂ ਉਹਦੇ ਲਵੇ ਚੱਲਦੇ ਆਂਗੇ, ਪਰ ਬਾਬੇ ਦੀ ਨਾ ਇੱਕ ਪਰੰਪਰਾ ਹੈਗੀ।
ਕੀ ਪਰੰਪਰਾ?
ਉਹ ਪਰੰਪਰਾ ਐਵੇਂ ਹੈਗੀ ਕਿ ਬਾਬਾ ਨਾ ਜਨਾਨੀਆਂ ਨੂੰ ਮੱਥੇ ਨਹੀਂ ਲਾਉਂਦਾ।
ਅੱਛਾ।
ਤੇ ਬਾਬੇ ਕੋਲੇ ਨਾ ਵੀ ਜਨਾਨੀ ਨੂੰ ਮੂੰਹ ਢੱਕ ਕੇ ਜਾਣਾ ਪੈਂਦਾ ਹੈਗਾ।
ਉਹ ਤਾਂ ਕੋਈ ਨਾ, ਤੂੰ ਮੈਨੂੰ ਇੱਕ ਵਾਰੀ ਬਾਬੇ ਕੋਲੇ ਲੈ ਚੱਲ ਭੈਣੇ।
ਅੱਛਾ, ਪਰ ਤੂੰ ਐ ਕਰੀ, ਪਹਿਲਾਂ ਤੇਰੀ ਨੂੰਹ ਨੂੰ ਪਤਾ ਨਾ ਲੱਗਣ ਦੇਈਂ, ਠੀਕ ਹੈ? ਫਿਰ ਕਹਿ ਦੂਗੀ ਕਰਤਾਰੋ ਆਂਟੀ ਲੈ ਕੇ ਚੱਲੀ ਗਈ ਮੇਰੀ ਮੰਮੀ।
ਨਹੀਂ ਨਹੀਂ, ਨੂੰਹ ਨੂੰ ਪਤਾ ਨਹੀਂ ਲੱਗਣਾ, ਆਪਾਂ ਚੱਲਾਂਗੇ।
ਚੱਲ ਫਿਰ ਆਪਾਂ।